ਨਹੀਂ।
ਠੀਕ ਹੈ, ਲਓ ਜੀ।
ਆ ਲਓ ਜੀ।
ਲਓ ਜੀ, ਮਾਰੋ ਜੀ, ਹਾਂ। ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਤੇ ਦੋ ਗਾਵਾਂ, ਠੀਕ ਹੈ ਜੀ। ਇੱਕ ਤਾਜ਼ੀ ਸੂਈ ਤੇ ਇੱਕ ਗੱਭਣ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦੇ ਪਹਿਲੀ ਦੀ।
ਮੱਝ ਵੀਰੇ ਤੀਜਾ ਸੂਆ ਆ ਗਈ।
ਹਾਂਜੀ।
ਦੁੱਧ ਦਾ ਥੱਲੇ ਵੀਰੇ 11 ਕਿਲੋ।
ਠੀਕ ਆ।
ਤੇ ਹਫ਼ਤਾ ਕੁ ਸੂਈ ਨੂੰ ਹੋ ਗਿਆ ਕੱਟਾ ਦੀ।
ਹਫਤਾ। ਬੱਚਾ ਕੀ? ਕੱਟਾ। ਲੋ ਭਰਾ ਚੈੱਕ ਕਰ ਸਕਦੇ ਹੋ, ਕੱਟਾ। ਚਿੱਟੀਆਂ ਲੀਲੀਆਂ ਅੱਖਾਂ ਭਰਾ ਕੱਟੇ ਦੀਆਂ।
ਪਿਛਲੇ ਸੂਏ 13 ਕਿਲੋ ਦੁੱਧ ਦਿੱਤਾ ਵਾ।
13 ਲੀਟਰ ਦੁੱਧ ਦਿੱਤਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ।
ਜਾਂ ਦੁੱਧ 11 ਕਿਲੋ 10 ਮੰਨ ਕੇ ਕੋਈ ਮਰਜ਼ੀ ਸੌਦਾ ਕਰ ਲੈ।
ਠੀਕ ਆ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਬਾਕੀ ਤੁਹਾਨੂੰ ਦਿਖਾਉਣੇ ਲੇਵਾ ਲੂਆ ਕਰਮਾਂ ਵਾਲੀ ਦਾ। ਕੱਦ ਬੈੱਡ ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲੈ ਚੱਲ ਭਰਾ, ਇੱਧਰ ਹੀ ਲੈ ਚੱਲ ਭਰਾ।
ਕੱਦ ਬੈੱਡ ਸਿੰਗ ਸੁੰਗ ਪੂਰਾ ਗੋਲ ਆ।
ਠੀਕ ਹੈ, ਲਓ ਜੀ।
ਹਰਿਆਣੇ ਦੀ ਝੋਟੀ ਆ।
ਹਰਿਆਣੇ ਵਾਲੀ ਝੋਟੀ ਹੈ ਭਰਾ, ਦੇਖ ਸਕਦੇ ਹੋ। ਲਓ ਜੀ, ਕੱਦ ਕਾਠ ਕਰਮਾਂ ਵਾਲੀ ਦਾ ਬਹੁਤ ਸੋਹਣਾ, ਤੋਰਾ ਤਾਰਾ ਦੇਖ ਸਕਦੇ ਹੋ, ਥਣ ਥੁਣ ਵੀ ਬਹੁਤ ਸੋਹਣਾ। ਲਓ ਜੀ।
ਠੰਡੀਆਂ ਠੁੰਡੀਆਂ ਵੀ ਗਾਈਆਂ ਵਰਗੀਆਂ ਜਮਾਂ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਬੰਦ ਜੀ, ਬੰਦ। ਲਓ ਜੀ, ਚੈੱਕ ਕਰ ਸਕਦੇ ਹੋ ਥਣ ਭਰਾ। ਲਓ ਜੀ, ਠੀਕ ਹੈ ਜੀ। ਬੈਕ ਸਾਈਡ ਵੀ ਚੈੱਕ ਕਰ ਸਕਦੇ ਹੋ, ਫਾੜੀ ਵਾਲਾ ਲੇਵਾ ਭਰਾ। ਲਓ ਜੀ। ਹਾਂਜੀ ਬਾਈ ਗੁਰਦੀਪ, ਰੇਟ ਵੀਰੇ ਦਾ?
ਰੇਟ ਵੀਰੇ ਦਾ ਦੇਣ ਲੈਣ ਜਾਂ ਬਸ 1.20 ਆ।
1,20,000। ਤੇ ਦੇਣੀ ਕਿੰਨੇ ਦੀ ਆਪਾਂ ਬਸ?
ਹਾਂ, ਬਸ ਦੇਣ ਲੈਣ ਜੀ ਕਰਿਆ ਜੀ, ਤੇ ਕਰੇ ਹੀ ਨਹੀਂ। ਮੈਂ ਚੰਗੀ ਹੈਗੀ, 13 ਕਿਲੋ ਦੁੱਧ ਦਿਓ।
ਦੱਸਾਂ। ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਦੋਨੇ, ਨਾਲੇ ਬੱਚਾ ਵੀ ਨਾਲ ਆ। ਠੀਕ ਹੈ ਜੀ। ਲਓ ਜੀ, ਕੱਟਾ। ਠੀਕ ਆ ਭਰਾ। ਹਾਂਜੀ, ਦੂਜੀ ਵਾਰ ਦੀ ਦੱਸੋ, ਮੈਂ ਦੀ ਦੱਸੋ ਜੀ ਗੱਲ।
ਇਹ ਵੀਰੇ ਇਹਦੇ ਥੱਲੇ ਦੁੱਧ ਹੈ, ਪਹਿਲਣ ਝੋਟੀ ਹੈਗੀ।
ਹਾਂਜੀ।
ਇਹਦੇ ਥੱਲੇ ਦੁੱਧ ਹੈਗਾਗਾ 12 ਕਿਲੋ ਆਉਂ, 11 ਹੀ ਮੰਨ ਲਾ, 12 ਹੀ ਆਊ ਤਾਂ ਦੁੱਧ ਦੇ ਥੱਲੇ।
ਠੀਕ ਆ।
ਤੇ ਇਹਦਾ ਨਾ ਕੱਟੀ ਮਰ ਗਈ ਇਹਦੀ।
ਠੀਕ ਆ।
ਹਾਂ, ਇਹ ਆਪਾਂ ਉਹ ਹਿਸਾਬ ਕਿਤਾਬ ਨਾਲ ਜੇ ਕਿਸੇ ਦੇ ਫਿੱਟ ਹੋਈ ਤਾਂ ਕਰ ਲਾਂਗੇ। ਪਹਿਲਣ ਥੱਲੇ ਹੈਗਾ 13-14 ਕਿਲੋ ਪਹਿਲਣ ਹੀ ਦੁੱਧ ਦੇ ਦੂ ਇਹ।
ਠੀਕ ਆ।
ਇਹ ਵੀ ਨਾਲ ਦੂਸਰੀ ਵਾ, ਦੋਨੇ ਇੱਕ ਦਿਨ ਹੀ ਸੂਈਆਂ ਸੀ ਇਹ।
ਠੀਕ ਆ। ਤੁਹਾਡੇ ਕੋਲ ਵੀਡੀਓ ਵੂਡੀਓ ਹੈਗੀ?
ਵੀਡੀਓ ਤਾਂ ਹਾਂ ਪਹਿਲਾਂ ਹੀ ਹੈਗੀਆਂ ਨੇ, ਇਕੱਠੀਆਂ ਨੇ ਸੂਈਆਂ ਵੀ ਨੇ, ਵੀਡੀਓ ਹੈਗੀ।
ਨਹੀਂ, ਕੱਟੀ ਦੀ ਜਿਹੜੀ ਹੈਗੀ ਸੀ ਮਗਰ?
ਹਾਂ ਹੈਗੀ ਹੈ ਵੀਰੇ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗਾ ਸਿੰਗੀ ਸੁੰਗੀ ਬਹੁਤ ਵਧੀਆ ਕਰਮਾਂ ਵਾਲੀ।
ਇਹ ਤਾਂ ਜਮਾਂ ਹੀ ਗੋਲ ਸਿੰਗ ਦੀ ਹੈ ਲੈ।
ਲਓ ਜੀ।
ਪੂਰਾ ਗੋਲ ਗੋਲ ਸਿੰਗ ਆ, ਪਹਿਲਣ ਕੱਟੀ ਆ।
ਠੀਕ ਆ,
13 ਕਿਲੋ 14 ਕਿਲੋ ਦੁੱਧ ਨੇ ਪਹਿਲਣ ਨੇ ਦੇ ਦੇਣਾ, 12 ਕਿਲੋ ਹਾਜ਼ਰ ਹੈ ਇਹਦੇ ਕੋਲੇ ਹੁਣ।
ਠੀਕ ਆ, ਚਾਹੇ ਦੋ ਡੰਗ ਚੁੱਕ ਲੈ ਜਾਵੇ।
ਹਾਂ, ਭਾਵੇਂ ਦੋ ਡੰਗ ਚੋ ਕੇ ਲੈ ਜੇ।
ਹੁਣ ਵੀਰੇ ਚਾਟ ਤੇ ਮਿਲਦੀ ਆ?
ਇਹ ਵੀਰੇ ਇਹਦਾ ਇਹ ਬੱਚਾ ਮੂਹਰੇ ਇੱਥੇ ਜੇ ਦੂਜੀ ਮੈਂਹ ਦਾ ਬੱਚਾ ਬੰਨ੍ਹ ਲਾ, ਉਹ ਬੰਨ੍ਹ ਲਾ, ਇੱਕ ਆਹ ਹੋਰ ਬੈਠਾ ਇਹ ਬੰਨ੍ਹ ਲਾ, ਬੱਸੀ ਮੂਹਰੇ ਬੰਨ੍ਹ ਲਾ ਤਾਂ ਮਿਲ ਪੈਂਦੀ ਹੈ।
ਅੱਛਾ ਅੱਛਾ, ਬਹੁਤ ਠੰਡੀ ਸੀਲ ਆ।
ਹਾਂ, ਬਸ ਬੱਚਾ ਇੱਥੇ ਨਾਲ ਜੇ ਕੋਈ ਮਰਜ਼ੀ ਫੜ ਬੰਨ੍ਹ ਲਾ ਤਿੰਨਾਂ ਚੋਂ।
ਠੀਕ ਆ, ਚੱਲ ਭਰਾ ਤੋਰ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਵੱਡ, ਸੁੱਖ ਨਾਲ ਸੋਹਣਾ, ਝੋਟੀ ਪੂਰੀ ਵਧੀਆ। ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਲਓ ਜੀ, ਲਿਆਓ ਜੀ। ਲਓ ਜੀ, ਚਵਾਈ ਹੋਈ ਵੀ ਜੀ।
ਚਵਾਈ ਹੋਈ ਵੀ ਇਹਨਾਂ ਦੀ।
ਲਓ ਜੀ, ਚਵਾਈ ਹੋਈ ਵੀ ਭਰਾ। ਠੀਕ ਆ। ਲਓ ਜੀ,
ਇਹਦੀਆਂ ਆਪਾਂ ਧਾਰਾਂ ਮਾਰ ਦਿੰਨੇ ਆ ਬੱਚੇ ਵਾਲੇ ਦੀਆਂ।
ਠੀਕ ਆ, ਠੀਕ ਠੀਕ ਆ।
ਹਾਂ, ਇਹ ਵੀ ਪੂਰੀ ਠੰਡੀ ਆ।
ਇਹਦਾ ਰੇਟ ਰੂਟ ਬਾਈ?
ਲੈ
ਠੀਕ ਆ, ਰੇਟ ਇਹਦਾ ਵੀਰੇ?
ਰੇਟ ਇਹਦਾ ਵੀਰੇ 1.30 ਆ।
1,30,000।
ਹਾਂ,
ਠੀਕ ਆ। ਲਓ ਜੀ, ਹਾਂਜੀ, ਧਾਰਾਂ ਮਾਰਨੀ ਹੈ, ਧਾਰਾਂ ਮਾਰ ਕੇ ਦਿਖਾ ਦਿੰਦੇ ਭਰਾ ਤੁਹਾਨੂੰ।
ਇਹਦੀਆਂ ਮਾਰ ਹੀ ਦਿੰਨੇ ਆ। ਲੈ
ਮਾਰ ਦੋ, ਮਾਰ ਦੋ। ਲਓ ਜੀ,
ਲਓ,
ਲਓ ਜੀ, ਪੂਰੀ ਠੰਡੀ ਸੀਲ ਆ ਤੇ ਰੇਟ ਬਾਈ ਨੇ ਦੱਸਤਾ।
ਥੱਲੇ ਹੀ ਮਾਰ ਦਿੰਨੇ ਆ ਨਾ,
ਠੀਕ ਹੈ ਜੀ, ਠੀਕ ਹੈ, ਮਾਰ ਦੋ। ਬਾਲਟੀ ਚ ਮਾਰਨੀ ਆ?
ਪਾਣੀ ਮਾਰਦੇ ਆ ਕਸਮਾ।
ਨਹੀਂ ਨਹੀਂ, ਬਾਲਟੀ ਚ ਮਾਰ ਦੇ ਕੋਈ ਨਾ, ਬਾਲਟੀ ਕਰ ਦੇ ਪੁੱਤ, ਕੋਈ ਗੱਲ ਨਹੀਂ, ਕਾਹਨੂੰ ਦੁੱਧ ਖਰਾਬ ਕਰਨਾ। ਲਓ ਜੀ, ਕੋਈ ਆਪਣੀ ਸਕਿਪ ਨਹੀਂ ਕਰੀ ਵੀ ਭਰਾ ਵੀਡੀਓ, ਬਾਕੀ ਤੁਹਾਨੂੰ ਧਾਰਾਂ ਧੂਰਾਂ ਦਿਖਾ ਦਿੰਦੇ ਆ। ਲਓ ਜੀ, ਤੁਹਾਡੇ ਸਾਹਮਣੇ ਮਾਰੂ ਬਾਈ। ਲਓ ਜੀ, ਹੁਣ ਤੁਹਾਨੂੰ ਧਾਰਾਂ ਮਾਰ ਕੇ ਵਿਖਾਉਣੇ ਇਕੱਲੇ ਇਕੱਲੇ ਥਣ ਦੀ। ਲਓ ਜੀ,
ਚਵਾਈ ਚਵੂਈ ਤਾਂ ਬੜੀ ਵਧੀਆ ਦੋਨਾਂ ਦੀ ਇਹਨਾਂ ਦੀ।
ਠੀਕ ਹੈ। ਲਓ ਜੀ,
ਆਹ ਲਓ ਜੀ,
ਲਓ ਜੀ, ਮਾਰੋ ਜੀ। ਹਾਂ, ਠੀਕ ਹੈ ਜੀ। ਹਾਂਜੀ ਬਾਈ, ਦੂਜੇ ਦੀ।
ਆਹ ਲਓ ਜੀ, ਬੋਲ ਜੀ।
ਠੀਕ ਹੈ। ਲਓ ਭਰਾ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਬਾਈ ਕਹਿੰਦਾ ਚੋ ਕੇ ਲੈ ਜਾਓ। ਧਾਰਾਂ ਧੂਰਾਂ ਦੇਖ ਲਓ, ਬਹੁਤ ਪੋਲੀ ਧਾਰ ਆ। ਠੀਕ ਹੈ ਜੀ,
ਪੈਰ ਨਹੀਂ ਵੱਢਦੀ ਜਿੱਥੇ ਇਹਨੇ ਧਰ ਲਿਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਹਾਂਜੀ ਵੀ ਗੱਭਣ ਦੀ ਦੱਸੋ ਜੀ ਜਾਣਕਾਰੀ, ਇਹਦੀ ਕੀ ਗੱਲਬਾਤ ਆ ਵੀਰੇ?
ਇਹ ਵੀਰੇ ਤੀਜੇ ਸੂਏ ਨੂੰ ਗੱਭਣ ਆ ਗਈ, ਐਰ ਸ਼ਹਿਰ ਚ ਪੈਂਦੀ ਆ ਇਹ।
ਹਾਂਜੀ, ਠੀਕ ਆ, ਇਹ ਕਿੰਨੇ ਕੁ ਦਿਨ ਬਾਕੀ ਆ?
ਇਹਦਾ ਬਸ 2, 4, 5 ਕੁ ਦਿਨ ਲੈ ਜੂ।
5 ਕੁ ਦਿਨ ਲੈ ਜੂ। ਠੀਕ ਆ।
ਠੰਡੀ ਸੀਲ ਆ ਪੂਰੀ, ਘਰੇਲੂ ਵੈੜ ਆ।
ਠੀਕ ਆ।
22 ਕਿਲੋ ਦੁੱਧ ਦੱਸਿਆ, ਆਪਾਂ 20 ਕਿਲੋ ਮੰਨ ਕੇ ਲੈਤੀ ਆ।
ਠੀਕ ਆ, 22 ਕਿਲੋ ਦੱਸਿਆ ਅਗਲੇ ਨੇ। ਲਓ ਜੀ, ਚੈੱਕ ਕਰ ਸਕਦੇ ਹੋ, ਲਾਉਣ ਲੱਗ ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮਾਂ ਵਾਲੀ ਦੀ।
ਇਹਦਾ ਢਿੱਲਾਂ ਵੀ ਭਾਈ ਬਹੁਤ ਪਈਆਂ ਦੀਆਂ ਤਾਂ।
ਲਿਆ ਗੁਰਦੀਪ ਬਾਈ, ਤੋਰ ਦੋ।
ਤੋਰਦੀ ਹੈ ਜੀ ਤੋ।
ਲਓ ਜੀ, ਥਣ ਥੁਣ ਲੇਵਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦੇ, ਸਾਈਡਾਂ ਵੀ ਚੈੱਕ ਕਰ ਸਕਦੇ ਹੋ। ਲਓ ਜੀ,
ਲਓ ਜੀ।
ਲਓ ਜੀ, ਤੋਰਾ ਮੋੜ ਲੱਗ ਫਿਰ ਕਹਾਂ ਨਾ ਜੀ ਇਧਰ। ਲਿਆਓ ਲਿਆਓ।
ਜਾ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਤੇ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਹਲੇ ਲੇਵਾ ਚ ਢਿੱਲਾਂ ਢੁੱਲਾਂ ਕਾਫੀ ਪਈਆਂ। ਠੀਕ ਹੈ ਜੀ। ਹਾਂਜੀ ਬਈ ਗੁਰਦੀਪ, ਇਹਦਾ ਰੇਟ ਵੀਰੇ ਯਾਰ?
ਇਹਦਾ ਵੀਰੇ ਮੁੱਲ 62,000 ਹੈ।
62,000। ਦੇਣੀ ਕਿੰਨੇ ਦੀ ਆ?
ਬਾ ਮਾੜਾ ਮੋਟਾ ਛੋੜ ਛੱਪਾ ਕਰ ਦੇਂਗੇ।
ਠੀਕ ਆ। ਲੋ ਭਰਾ, 62,000 ਆ ਬਾਈ ਕਹਿੰਦਾ, ਬਾਕੀ ਮਾਣ ਤਾਨ ਮੌਕੇ ਤੇ ਕਰ ਦਾਂਗੇ। ਠੀਕ ਆ ਜੀ। ਹਾਂਜੀ ਬਾਈ, ਅਗਲੀ ਵੈੜ ਦੀ ਦੱਸੋ ਜਾਣਕਾਰੀ।
ਇਹ ਪਲੂਣ ਬੱਸੀ ਆ ਬਾਈ।
ਹਾਂਜੀ।
ਇਹ ਆਪਾਂ ਧਾਰਾਂ ਮਾਰ ਕੇ ਲਿਆਂਦੀ ਹੈਗੀ, ਤੇਰੇ ਮੂਹਰੇ ਲਿਆਂਦੀ ਹੈ।
ਹਾਂਜੀ। ਹਾਂਜੀ।
ਠੰਡੀ ਸੀਲ ਆ ਗਈ, ਮਾਲਕਾਂ ਨੇ ਇਹਦਾ ਦੁੱਧ ਆਪਾਂ ਨੂੰ ਹੁਣ 10 10 11 ਕਿਲੋ ਬੋਲਾ ਦੱਸਿਆ।
ਠੀਕ ਆ।
ਤੀਜਾ ਦਿਨ ਸੂਈ ਨੇ, ਉਹ ਠੰਡੀ ਸੀਲ ਆ ਜਿਵੇਂ ਪਲੂਣ ਆ।
ਠੀਕ ਆ।
ਥਣ ਥੁਣ ਬਹੁਤ ਚੰਗਾ ਕੱਢਿਆ ਵਾ।
ਠੀਕ ਆ।
ਧਾਰਾਂ ਆਪਾਂ ਇਹਦੀਆਂ ਮਾਰ ਦਿੰਨੇ ਆ।
ਬੱਚਾ ਕੀ ਇਹਦੇ ਮਗਰ?
ਬੱਸੀ ਆ, ਦੇਖਾ ਦੇ।
ਲੋ ਭਰਾ, ਬੱਸੀ ਆ।
ਬੱਸੀ ਲਾ ਦਈਏ ਕਾਹੀਂ ਮਾਰ ਦਈਏ ਧਾਰਾਂ ਹੈ,
ਲਓ ਜੀ, ਤੁਸੀਂ ਦੇਖੋ ਕਿਵੇਂ ਲੋਟ ਆਉਂਦਾ।
ਦੇਖ ਲੈਨੇ ਆਪਾਂ, ਨਹੀਂ ਫਿਰ ਲਾ ਦਿਆਂਗੇ।
ਠੀਕ ਆ ਜੀ।
ਲਈ ਆ ਜੱਤੀ ਨੇੜੇ ਲਿਆ, ਮੂਹਰੇ ਬੰਨ ਦੇ ਲਿਆ ਕੇ।
ਲਿਓ ਲਿਓ, ਕੋਈ ਗੱਲ ਨਹੀਂ, ਲਿਓ ਲਓ, ਬੱਚਾ ਛੱਡ ਲਓ ਮਾੜਾ ਜਿਹਾ, ਕੁਛ ਨਹੀਂ ਹੁੰਦਾ। ਲਓ ਜੀ,
ਦੁੱਧ ਦੇ ਦੂ ਇਹ 14 15 ਕਿਲੋ।
14-15 ਲੀਟਰ। ਠੀਕ ਆ।
ਇੱਧਰ ਤੂੰ ਲਾ ਦੇ, ਇਹ ਬੜਾ ਮੱਝ ਆ ਗਈ ਮੇਰੀ ਬਣਾ ਲਾ ਜੀ ਤੇ ਦਿਖਾ ਦੇ।
ਲਓ ਜੀ ਬਾਈ, ਮਾਰ ਦੇ ਤੇਰੇ ਪਾਸੇ ਤੇ ਕੈਮਰਾ ਇੱਧਰ ਹੀ ਚੱਲਦਾ।
ਇਹ ਲਾ,
ਬਸ ਠੀਕ ਆ, ਪਹਿਲੇ ਚ ਆ ਗਈ ਆ, ਦੂਜਾ ਆ ਗਿਆ ਤਾਂ।
ਧਾਰ ਤਾਂ ਬਾਹਲੀ ਮੋਟੀ ਇਹਦੀ। ਲੈ ਲੈ,
ਠੀਕ ਆ। ਦੂਜੇ ਚ ਬਾਈ।
ਇਹ ਆ ਮਗਰ ਲਿਆਂਦੀ ਲੈ।
ਠੀਕ ਆ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਆ ਵੀਰੇ, ਠੀਕ ਆ ਬਸ। ਲਓ ਜੀ,
ਠੰਡੀ ਠੁੰਡੀ ਤਾਂ ਵਾਧੂ ਆ, ਬਾਹਲੀ ਚੰਗੀ ਹੈ।
ਠੀਕ ਆ। ਤੋਰ ਦੋਗੇ ਮਾੜਾ ਜਿਹਾ ਇਹਨੂੰ?
ਇਹ ਜਿਵੇਂ ਮਰਜ਼ੀ ਲੈ
ਠੀਕ ਆ, ਠੀਕ ਆ। ਤੋਰ ਦੋਗੇ ਮਾੜਾ ਜਿਹਾ?
ਤੋਰ ਦਿੰਨੇ ਆ।
ਹਾਂ, ਤੋਰ ਲਓ। ਤੋਰਾ ਦਿਖਾ ਦੇਣਾ ਤੁਹਾਨੂੰ ਭਰਾ। ਲਓ ਜੀ, ਲਓ ਜੀ, ਸਿੰਗੀ ਸੁੰਗੀ
ਕੱਲੇ ਸਿੰਗ ਸਿੰਗ ਹੀ ਆਉਂ ਬੈੜ ਸਾਰੀ ਕੰਮ ਦੀ ਆ, ਉਹ ਹਜੀ ਭਾ ਇਹਦਾ ਕੋਈ ਬਾਹਲਾ ਵੱਡਾ ਨਹੀਂ ਨਾ।
ਅਸਾ ਵੱਡਾ ਨਹੀਂ ਪਾ ਕਿੰਨਾ ਕਰੇਗਾ ਲੇਵਾ ਬਾਈ, ਫਾੜੀ ਵਾਲਾ ਹਨਾ।
ਹਾਂ, ਦੁੱਧ ਵੀਰੇ ਦੇਊ 14 15 ਕਿਲੋ ਇਹ।
ਠੀਕ ਆ। ਥਣ ਥਣ ਬਹੁਤ ਸੋਹਣਾ।
ਬਾਕੀ ਜਿਹੜਾ ਥਣ ਥੁਣ ਵਾਲਾ ਬਾਹਲਾ ਜੋਸ਼ ਆਗਾ, ਹੋ ਸਕਦਾ ਵੀ ਦੰਦਾਂ 'ਚ ਹੋਵੇ, ਦੰਦ ਦੁੰਦ ਆਪਾਂ ਪੱਟੇ ਕੋਈ ਨਹੀਂ ਇਹਦੇ।
ਸਹੀ ਗੱਲ ਹੈ, ਸਹੀ। ਓਕੇ। ਲਓ ਜੀ, ਚੈੱਕ ਕਰ ਸਕਦੇ ਭਰਾ। ਗੁਰਦੀਪ ਬਾਈ, ਰੇਟ ਕਰ ਖਿੱਚ ਕੇ ਜੀ।
ਰੇਟ ਇਹਦਾ ਖਿੱਚ ਕੇ ਜੇ 42 ਦੀ ਦੇ ਦਿਆਂਗੇ ਜੀਤਿਆ।
42,000 ਦੀ?
ਹਾਂ।
ਠੀਕ ਆ, ਹੋਰ ਮਾੜਾ ਮੋਟਾ?
ਮਾੜਾ ਮੋਟਾ ਕਰ ਦਿਆਂਗੇ ਹੁਣ ਮੌਕੇ ਤੇ ਹੀ।
ਕਰ ਦੋਗੇ?
ਹੂੰ।
ਲਓ ਜੀ।
ਬਾਹਲਾ ਨਹੀਂ ਇੰਨਾ ਵੀ ਹੋਣੀ ਦਾ।
ਬਾਈ
ਬਾਕੀ ਆ ਸਿੰਗ ਸੁੰਗ ਜੇ ਮਾੜੇ ਮਾੜੇ ਹੀ ਇਹਦੇ ਊਂ ਬੈਠ ਦੇਖ ਥੱਲੋਂ, ਥਣ ਲੇਵਾ ਦਿਖਾ, ਥਣ ਕਿਹਾ ਜਿਹਾ।
ਠੀਕ ਸਹੀ ਗੱਲ ਹੈ, ਸਹੀ ਗੱਲ ਹੈ।
ਇਹੋ ਜਿਹਾ ਮੈਂ ਇਹਨੂੰ ਵੀ ਨਹੀਂ ਲੱਗਦਾ ਦੇ।
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਨਾਲੇ ਜਮਾ ਟਾਇਟ ਲੇਵੇ ਦੀ ਇਹਦੇ।
ਹੂੰ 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 ਠੀਕ ਆ।
ਕੰਪੇਅਰ ਟਾਡਰ।
ਲੋ ਭਰਾ, ਬਾਈ ਨੇ ਰੇਟ ਵੀ ਤੁਹਾਨੂੰ ਦੱਸਤਾ ਸਾਰਿਆਂ ਦਾ, ਜਿਹੜੀ ਵੀ ਚੀਜ਼ ਇਫੈਕਟ ਆਉਂਦੀ ਹੈ ਬਾਈ ਨਾਲ ਕੰਟੈਕਟ ਕਰੋ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ, ਸ਼ੇਅਰ, ਲਾਈਕ ਭਰਾ ਬਣ ਕੇ ਕਰ ਦਿਆ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.